ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਅੱਜ ਜਿਹੜੀ ਤੁਹਾਡੇ ਵਾਸਤੇ ਕੋਠੀ ਲੈ ਕੇ ਆਇਆ, ਬਹੁਤ ਹੀ ਸੋਹਣੀ ਕੋਠੀ ਆ। ਕੋਠੀ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਦੇਖ ਸਕਦੇ ਹੋ, ਜਿਹੜਾ ਸਰਹੰਦ ਪਟਿਆਲਾ ਰੋਡ ਆ, ਉਹਦੇ ਬਿਲਕੁਲ ਨੇੜੇ ਹੀ ਆ ਕੋਠੀ ਇਹ, ਤੇ 240 ਗਜ਼ ਦੇ ਵਿੱਚ ਇਹ ਕੋਠੀ ਤੁਹਾਨੂੰ ਬਣੀ ਹੋਈ ਮਿਲ ਜੂਗੀ। ਤੇ ਜੇਕਰ ਇਹਦੀ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ 36 ਬਾਈ 60 ਦੀ ਇਸ ਦੀ ਡਾਇਮੈਂਸ਼ਨ ਆ। 4 BHK ਕੋਠੀ ਆ ਇਹ। 4 ਬੈੱਡਰੂਮ, 4 ਬਾਥਰੂਮ, ਮਾਡਰਨ ਕਿਚਨ ਤੇ ਡਰਾਇੰਗ ਰੂਮ ਮਿਲ ਜੂਗਾ ਤੁਹਾਨੂੰ ਦੇਖਣ ਨੂੰ ਇਸ ਦੇ ਵਿੱਚ। ਤੇ ਬਾਕੀ ਪਾਰਕਿੰਗ ਲਈ ਵੀ ਤੁਸੀਂ ਦੇਖ ਸਕਦੇ ਹੋ ਖੁੱਲੀ ਡੁੱਲੀ ਜਗ੍ਹਾ ਆ। ਇੱਕ ਗੱਡੀ ਤੋਂ ਬਿਨਾਂ ਇੱਥੇ ਤੁਸੀਂ ਆਪਣੀ ਬਾਈਕ, ਸਕੂਟੀ ਬਹੁਤ ਹੀ ਆਸਾਨੀ ਨਾਲ ਖੜਾ ਕਰ ਸਕਦੇ ਹੋ। ਤੇ ਜੇਕਰ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਰੇਟ ਆਪਾਂ ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਵਿੱਚ। ਪਹਿਲਾਂ ਆਪਾਂ ਤੁਹਾਨੂੰ ਅੰਦਰੋਂ ਦਿਖਾਉਂਦੇ ਆ ਕੋਠੀ ਕਿਵੇਂ ਦੀ ਆ। ਤੇ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਆਉਂਦਾ ਹੈ ਡਰਾਇੰਗ ਰੂਮ। ਡਰਾਇੰਗ ਰੂਮ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ, ਵਧੀਆ ਤਰੀਕੇ ਦੇ ਨਾਲ ਸਾਰਾ ਕੰਮ ਕੀਤਾ ਹੋਇਆ। ਉੱਪਰ ਤੁਸੀਂ ਸੀਲਿੰਗ ਦਾ ਕੰਮ ਚੈੱਕ ਕਰ ਸਕਦੇ ਹੋ, ਵਾਲਪੇਪਰ ਵੀ ਲੱਗਿਆ ਹੋਇਆ ਵਧੀਆ ਕੁਆਲਿਟੀ ਦੇ ਵਿੱਚ, ਤੇ ਜੇ ਤੁਸੀਂ ਆਪਣੇ ਤਰੀਕੇ ਦੇ ਨਾਲ ਕਸਟਮਾਈਜ਼ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋ। ਓਵਰਆਲ ਜਿਹੜਾ ਡਰਾਇੰਗ ਰੂਮ ਆ, ਬਹੁਤ ਹੀ ਘੈਂਟ ਤਰੀਕੇ ਦੇ ਨਾਲ ਬਣਿਆ ਹੋਇਆ ਆ। ਤੇ ਡਰਾਇੰਗ ਰੂਮ ਤੋਂ ਬਾਅਦ ਨਾਲ ਹੀ ਆ ਜਾਂਦੀ ਹੈ ਲੌਬੀ, ਹੈ ਨਾ? ਲੌਬੀ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੀ ਖੁੱਲੀ ਡੁੱਲੀ ਲੌਬੀ ਆ। ਦੋ ਰੂਮ ਤੁਹਾਨੂੰ ਸਾਹਮਣੇ ਮਿਲ ਜਾਣਗੇ ਦੇਖਣ ਨੂੰ ਤੇ ਇੱਕ ਇੱਧਰ ਨਾਲੇ ਸੱਜੇ ਹੱਥ ਕਿਚਨ ਮਿਲ ਜਾਂਦੀ ਆ। ਤੇ ਤੁਸੀਂ ਦੇਖ ਸਕਦੇ ਹੋ ਲੌਬੀ ਦੇ ਵਿੱਚ ਜਿਹੜਾ ਵੀ ਕੰਮ ਹੋਇਆ ਹੋਇਆ, ਸਾਰਾ ਮਾਡਰਨ ਤਰੀਕੇ ਦੇ ਨਾਲ ਹੋਇਆ ਹੋਇਆ। ਤੇ ਇੱਧਰ ਨਾਲੇ ਆ ਜਾਂਦੀ ਹੈ ਕਿਚਨ, ਤੇ ਕਿਚਨ 'ਚ ਵੀ ਤੁਸੀਂ ਦੇਖ ਸਕਦੇ ਹੋ ਕੰਮ ਆ ਜਿਹੜਾ ਸਾਰਾ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਆ। ਕਲਰ ਕੰਬੀਨੇਸ਼ਨ ਆ ਜਿਹੜਾ, ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਰੱਖਿਆ ਹੋਇਆ ਇਹਨਾਂ ਦਾ। ਤੇ ਨਾਲੇ ਇੱਧਰ ਤੁਸੀਂ ਬਾਕਸ ਦੇ ਵਿੱਚ ਸਪੇਸ ਦੇਖ ਸਕਦੇ ਹੋ ਨਾ, ਬਹੁਤ ਹੀ ਖੁੱਲੀ ਡੁੱਲੀ ਸਪੇਸ ਆ। ਉੱਪਰ ਵੀ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਚਿਮਨੀ, ਮਾਈਕ੍ਰੋਵੇਵ ਤੇ ਏਅਰ ਫਰਾਇਰ ਤੁਹਾਨੂੰ ਵਿੱਚੇ ਦਿੱਤਾ ਜਾਊਗਾ। ਤੇ ਨਾਲੇ ਇੱਧਰ ਵਾਸ਼ਿੰਗ ਵਾਸਤੇ ਅਲੱਗ ਏਰੀਆ ਰੱਖਿਆ ਹੋਇਆ, ਇੱਥੇ ਤੁਸੀਂ ਆਪਣੀ ਵਾਸ਼ਿੰਗ ਵਗੈਰਾ ਕਰ ਸਕਦੇ ਹੋ। ਦੇਖ ਸਕਦੇ ਹੋ ਇੱਧਰ ਵੀ ਸਪੇਸ ਆ ਜਿਹੜੀ ਬਹੁਤ ਵਧੀਆ ਤਰੀਕੇ ਦੇ ਨਾਲ ਦਿੱਤੀ ਹੋਈ ਆ। ਉੱਪਰ ਵੀ ਸਪੇਸ ਮਿਲ ਜਾਂਦੀ ਹੈ, ਨੀਚੇ ਵੀ ਸਪੇਸ ਮਿਲ ਜਾਂਦੀ ਆ। ਓਵਰਆਲ ਜਿਹੜਾ ਕਿਚਨ ਦਾ ਕੰਮ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ, ਸਾਰਾ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਆ। ਤੇ ਲੌਬੀ ਦੇ ਵਿੱਚ ਵੀ ਕੰਮ ਆ ਜਿਹੜਾ ਤੁਸੀਂ ਚੈੱਕ ਕਰ ਸਕਦੇ ਹੋ। LED panel ਆ ਜਿਹੜਾ, ਦੇਖੋ ਕਿੰਨਾ ਸੋਹਣਾ ਤਰੀਕੇ ਦੇ ਨਾਲ ਬਣਾਇਆ ਹੋਇਆ ਆ। ਤੇ ਪੌੜੀਆਂ ਦੇ ਨੀਚੇ ਜਿਹੜੀ ਡੈਕੋਰੇਸ਼ਨ ਕੀਤੀ ਹੋਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੱਗਦੀ ਆ ਦੇਖਣ ਦੇ ਵਿੱਚ। ਤੇ ਨਾਲੇ ਇੱਧਰ ਆ ਜਾਂਦੇ ਨੇ ਰੂਮ। ਰੂਮ ਤੁਸੀਂ ਦੇਖ ਸਕਦੇ ਹੋ ਦੋਨੋਂ ਰੂਮ ਇੱਕ ਦੂਜੇ ਦੇ ਨਾਲ ਅਟੈਚ ਨੇ। ਤੇ ਰੂਮ ਦੇ ਅੰਦਰ ਐਂਟਰ ਹੋਣ ਸਾਰ ਕੰਮ ਦੇਖ ਸਕਦੇ ਹੋ ਤੁਸੀਂ ਪਹਿਲਾਂ ਕਿੰਨੇ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਸਾਰਾ। ਦੇਖਣ ਦੇ ਵਿੱਚ ਬੈੱਡਰੂਮ ਕਿੰਨੇ ਸੋਹਣੇ ਲੱਗ ਰਹੇ ਆ। ਤੇ ਜਿਹੜਾ ਕਰਟਨ ਵਗੈਰਾ, ਉਹ ਵੀ ਇੱਥੇ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਓਵਰਆਲ ਜਿਹੜਾ ਤੁਸੀਂ ਦੇਖ ਸਕਦੇ ਹੋ LED panel ਆ ਜਿਹੜਾ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੋਇਆ ਆ। ਕਲਰ ਕੰਬੀਨੇਸ਼ਨ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਰੱਖਿਆ ਹੋਇਆ ਬੈੱਡਰੂਮ ਦੇ ਵਿੱਚ। ਹਰੇਕ ਕਮਰੇ ਦੇ ਵਿੱਚ ਕਲਰ ਕੰਬੀਨੇਸ਼ਨ ਆ ਜਿਹੜਾ ਤੁਹਾਨੂੰ ਅਲੱਗ-ਅਲੱਗ ਮਿਲ ਜੂਗਾ। ਤੇ ਨਾਲੇ ਇੱਧਰ ਆ ਜਾਂਦਾ ਡਰੈਸਿੰਗ ਰੂਮ, ਇੱਥੇ ਤੁਸੀਂ ਆਪਣੀ ਡਰੈਸਿੰਗ ਵਗੈਰਾ ਕਰ ਸਕਦੇ ਹੋ। ਕਪਬੋਰਡ ਨੇ ਜਿਹੜੇ, ਉਹ ਵੀ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਵੀ ਬਹੁਤ ਵਧੀਆ ਸਪੇਸ ਆ। ਤੇ ਇੱਧਰ ਨਾਲੇ ਆ ਜਾਂਦਾ ਅਟੈਚ ਬਾਥਰੂਮ। ਬਾਥਰੂਮ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਖੁੱਲੇ ਡੁੱਲੇ ਨੇ, ਸਾਰਾ ਕੰਮ ਆ ਜਿਹੜਾ ਮਾਡਰਨ ਤਰੀਕੇ ਦੇ ਨਾਲ ਹੋਇਆ ਹੋਇਆ ਆ। ਬਾਥਰੂਮ ਦੇ ਵਿੱਚ ਜਿਹੜਾ ਡਿਜ਼ਾਈਨ ਕੀਤਾ ਹੋਇਆ, ਉਹ ਵੀ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਬਾਥਰੂਮ ਨੂੰ। ਤੇ ਇੱਧਰ ਨਾਲੇ ਆ ਜਾਂਦਾ ਦੂਜਾ ਬੈੱਡਰੂਮ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਨਾ, ਕਿੰਨਾ ਸੋਹਣੇ ਤਰੀਕੇ ਦੇ ਨਾਲ ਬਣਾਇਆ ਹੋਇਆ। ਕਲਰ ਕੰਬੀਨੇਸ਼ਨ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਰੇ ਕਮਰਿਆਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਮਿਲ ਜਾਊਗਾ। ਇਹ ਵੀ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਬੈੱਡਰੂਮ ਆ। ਜਿਹੜਾ ਬੈੱਡਾਂ ਦੇ ਪਿੱਛੇ ਡਿਜ਼ਾਈਨ ਬਣਾ ਰੱਖਿਆ, ਉਹ ਵੀ ਤੁਸੀਂ ਦੇਖ ਸਕਦੇ ਹੋ ਨਾ ਕਿੰਨਾ ਸੋਹਣਾ ਲੱਗਦਾ ਹੈ ਦੇਖਣ ਦੇ ਵਿੱਚ। ਤੇ ਜਿਹੜਾ LED panel ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਅਲੱਗ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਆ। ਇੱਧਰ ਆ ਜਾਂਦਾ ਡਰੈਸਿੰਗ ਰੂਮ, ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਤੁਹਾਨੂੰ ਵਧੀਆ ਸਪੇਸ ਮਿਲ ਜਾਂਦੀ ਆ। ਪੂਰੇ ਖੁੱਲੇ ਡੁੱਲੇ ਬਣਾ ਰੱਖੇ ਨੇ ਕਪਬੋਰਡ ਵੀ।
ਤੇ ਨਾਲੇ ਇੱਧਰ ਤੁਹਾਨੂੰ ਮਿਰਰ ਮਿਲ ਜਾਂਦਾ, ਇੱਧਰ ਵੀ ਤੁਹਾਨੂੰ ਸਪੇਸ ਮਿਲ ਜਾਂਦੀ ਆ। ਤੇ ਨਾਲੇ ਇਸ ਦੇ ਆ ਜਾਂਦਾ ਬਾਥਰੂਮ। ਇਹ ਤੁਸੀਂ ਦੇਖ ਸਕਦੇ ਹੋ ਬਾਥਰੂਮ ਆ ਜਿਹੜਾ, ਇਸ ਦਾ ਡਿਜ਼ਾਈਨ ਵੀ ਅਲੱਗ ਤਰੀਕੇ ਦੇ ਨਾਲ ਬਣਾ ਰੱਖਿਆ। ਓਵਰਆਲ ਜਿਹੜਾ ਕੋਠੀ ਦੇ ਵਿੱਚ ਕੰਮ ਕੀਤਾ ਹੋਇਆ ਸਾਰਾ ਮਾਡਰਨ ਤਰੀਕੇ ਦੇ ਨਾਲ ਕੀਤਾ ਹੋਇਆ ਆ। ਕੋਈ ਵੀ ਕੰਮ ਆ ਜਿਹੜਾ ਤੁਹਾਨੂੰ ਕੋਠੀ ਦੇ ਵਿੱਚ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਸਾਰਾ ਕੰਮ ਆ ਤੁਹਾਨੂੰ ਕੀਤਾ ਹੋਇਆ ਮਿਲ ਜੂਗਾ। ਤੇ ਨਾਲੇ ਇੱਧਰ ਆ ਜਾਂਦਾ ਵੈਂਟੀਲੇਸ਼ਨ ਵਾਸਤੇ, ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਸਪੇਸ ਆ। ਇੱਥੇ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਤੋਂ ਬਿਨਾਂ ਹੋਰ ਕੁਝ ਵੀ ਰੱਖ ਸਕਦੇ ਹੋ, ਬਹੁਤ ਖੁੱਲੀ ਡੁੱਲੀ ਸਪੇਸ ਆ ਇੱਧਰ ਵੀ। ਸੋ ਇਹ ਸਾਰਾ ਕੁਝ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਦੇਖਣ ਨੂੰ ਮਿਲ ਜੂਗਾ। ਕਮੈਂਟ ਕਰਕੇ ਦੱਸਿਓ ਵੀ ਗਰਾਊਂਡ ਫਲੋਰ ਦੇ ਉੱਪਰ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ। ਬਾਕੀ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਸੋ ਫਸਟ ਫਲੋਰ ਦੇ ਉੱਪਰ ਵੀ ਤੁਹਾਨੂੰ ਦੋ ਬੈੱਡਰੂਮ, ਅਟੈਚ ਬਾਥਰੂਮ ਤੇ ਇੱਕ ਬਹੁਤ ਹੀ ਖੁੱਲੀ ਜਿਹੀ ਸਪੇਸ ਮਿਲ ਜਾਂਦੀ ਆ। ਤੇ ਉੱਪਰ ਸਭ ਤੋਂ ਪਹਿਲਾਂ ਤਾਂ ਤੁਸੀਂ ਲਾਈਟਿੰਗ ਦਾ ਕੰਮ ਆ ਜਿਹੜਾ ਉਹ ਦੇਖੋ ਨਾ ਕਿੰਨਾ ਸੋਹਣਾ ਲੱਗਦਾ ਕਰਿਆ ਹੋਇਆ। ਤੇ ਜਿਹੜੇ ਝੂਮਰ ਲੱਗੇ ਹੋਏ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਆ ਦੇਖਣ ਦੇ ਵਿੱਚ। ਇੱਕ ਬੈੱਡਰੂਮ ਤੁਹਾਨੂੰ ਸਾਹਮਣੇ ਮਿਲ ਜੂਗਾ ਤੇ ਇੱਕ ਬੈੱਡਰੂਮ ਤੁਹਾਨੂੰ ਇੱਧਰ ਮਿਲ ਜੂਗਾ। ਬੈੱਡਰੂਮ ਤੁਸੀਂ ਦੇਖ ਸਕਦੇ ਹੋ, ਬੈੱਡਰੂਮ ਆ ਜਿਹੜਾ ਸਾਰੇ ਕਿੰਨੇ ਸੋਹਣੇ ਤਰੀਕੇ ਦੇ ਨਾਲ ਬਣੇ ਹੋਏ ਨੇ। ਕਲਰ ਕੰਬੀਨੇਸ਼ਨ ਹੈ ਜਿਹੜਾ ਤੁਸੀਂ ਇੱਧਰ ਵੀ ਚੈੱਕ ਕਰ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਆ ਕੀਤਾ ਹੋਇਆ ਕੰਮ। ਜਿਹੜਾ ਬੈੱਡਰੂਮ ਦੇ ਬੈਕ ਸਾਈਡ ਡਿਜ਼ਾਈਨ ਬਣਿਆ ਹੋਇਆ ਉਹ ਤੁਸੀਂ ਦੇਖੋ ਨਾ ਕਿੰਨਾ ਸੋਹਣਾ ਲੱਗਦਾ ਆ ਦੇਖਣ ਦੇ ਵਿੱਚ। ਤੇ ਨਾਲੇ ਤੁਹਾਨੂੰ ਇੱਧਰ ਕਪਬੋਰਡ ਵਗੈਰਾ ਮਿਲ ਜਾਂਦੇ ਨੇ। ਕਪਬੋਰਡ ਦਾ ਜਿਹੜਾ ਡਿਜ਼ਾਈਨ ਆ ਬੈੱਡਰੂਮ ਦੇ ਬਿਲਕੁਲ ਨਾਲੇ ਮੈਚ ਕੀਤਾ ਹੋਇਆ ਆ, ਕਲਰ ਕੰਬੀਨੇਸ਼ਨ ਆ ਜਿਹੜਾ। ਤੇ ਇੱਧਰ ਆ ਜਾਂਦਾ LED panel, ਇਹ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਤਰੀਕੇ ਦੇ ਨਾਲ ਬਣਿਆ ਹੋਇਆ ਆ। ਤੇ ਇੱਧਰ ਜਿਹੜੇ ਕਪਬੋਰਡ ਬਣੇ ਹੋਏ ਨੇ ਇਹਨਾਂ 'ਚ ਵੀ ਤੁਸੀਂ ਦੇਖ ਸਕਦੇ ਹੋ ਸਪੇਸ ਬਹੁਤ ਤੁਹਾਨੂੰ ਖੁੱਲੀ ਡੁੱਲੀ ਮਿਲ ਜਾਂਦੀ ਆ। ਓਵਰਆਲ ਜਿਹੜਾ ਕੰਮ ਆ ਸਾਰਾ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਆ। ਤੇ ਉੱਪਰ ਇੱਧਰ ਅਟੈਚ ਤੁਹਾਨੂੰ ਨਾਲੇ ਬਾਥਰੂਮ ਮਿਲ ਜੂਗਾ। ਬਾਥਰੂਮ 'ਚ ਸ਼ਾਵਰ ਵਗੈਰਾ, ਟੂਟੀਆਂ, ਸਾਰਾ ਕੰਮ ਤੁਹਾਨੂੰ ਫਿਕਸ ਕੀਤਾ ਹੋਇਆ ਮਿਲ ਜੂਗਾ। ਕੋਈ ਵੀ ਕੰਮ ਆ ਤੁਹਾਨੂੰ ਕੋਠੀ ਦੇ ਵਿੱਚ ਕਰਾਉਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਸਾਰਾ ਕੰਮ ਆ ਜਿਹੜਾ ਤੁਹਾਨੂੰ ਕੰਪਲੀਟ ਕੀਤਾ ਹੋਇਆ ਮਿਲ ਜੂਗਾ। ਤੇ ਰੂਮ ਤੋਂ ਨਿਕਲਣ ਸਾਰ ਤੁਹਾਨੂੰ ਸੱਜੇ ਹੱਥ ਮਿਲ ਜਾਂਦਾ ਪੂਜਾ ਵਾਲਾ ਰੂਮ। ਇੱਥੇ ਤੁਸੀਂ ਆਪਣੀ ਪੂਜਾ ਵਗੈਰਾ ਕਰ ਸਕਦੇ ਹੋ, ਬਹੁਤ ਘੈਂਟ ਤਰੀਕੇ ਦੇ ਨਾਲ ਬਣਿਆ ਹੋਇਆ ਇਹ ਵੀ। ਤੇ ਇੱਧਰ ਆ ਜਾਂਦਾ ਆਪਣਾ ਲਾਸਟ ਰੂਮ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਆ ਜਿਹੜਾ ਮੈਨੂੰ ਬਹੁਤ ਸੋਹਣਾ ਲੱਗਿਆ ਪਰਸਨਲੀ। ਜਿਹੜਾ ਕਲਰ ਕੰਬੀਨੇਸ਼ਨ ਆ ਤੁਸੀਂ ਦੇਖ ਸਕਦੇ ਹੋ, ਕਰਟਨ ਵਗੈਰਾ ਸਾਰਾ ਕੁਝ ਮੈਚ ਕਰਕੇ ਲਗਾਏ ਹੋਏ ਨੇ ਇੱਧਰ ਵੀ। ਤੇ ਨਾਲੇ ਕਰਟਨ ਨੇ ਜਿਹੜੇ ਇਹ ਵੀ ਤੁਸੀਂ ਦੇਖ ਸਕਦੇ ਹੋ ਵਧੀਆ ਕੁਆਲਿਟੀ ਦੇ ਵਿੱਚ ਲੱਗੇ ਹੋਏ ਨੇ। ਤੇ ਜਿਹੜਾ LED panel ਆ ਇਹ ਵੀ ਤੁਸੀਂ ਦੇਖ ਸਕਦੇ ਹੋ, ਸਾਰੇ ਕਮਰਿਆਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਦਾ ਮਿਲ ਜਾਊਗਾ। ਓਵਰਆਲ ਜਿਹੜਾ ਕਮਰੇ ਦੀ ਲੁੱਕ ਆ, ਪਿੱਛੇ ਵਾਲਪੇਪਰ ਲੱਗਿਆ ਹੋਇਆ ਉਹ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗਦਾ ਆ। ਤੇ ਜਿਹੜੇ ਇੱਧਰ ਕਪਬੋਰਡ ਵਗੈਰਾ ਲੱਗੇ ਹੋਏ ਨੇ ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਮੈਚਿੰਗ ਤਰੀਕੇ ਦੇ ਨਾਲ ਲਗਾਏ ਹੋਏ ਨੇ। ਤੇ ਨਾਲੇ ਤੁਹਾਨੂੰ ਇੱਧਰ ਅਟੈਚ ਬਾਥਰੂਮ ਮਿਲ ਜਾਊਗਾ, ਇਹਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਫਿਟਿੰਗ ਵਗੈਰਾ ਸਾਰਾ ਕੁਝ ਤੁਹਾਨੂੰ ਕੰਪਲੀਟ ਕੀਤਾ ਹੋਇਆ ਮਿਲ ਜਾਊਗਾ। ਓਵਰਆਲ ਜਿਹੜੇ ਬੈੱਡਰੂਮ ਨੇ ਮੈਨੂੰ ਬਹੁਤ ਸੋਹਣੇ ਲੱਗੇ ਬਣੇ ਹੋਏ। ਬਾਕੀ ਜੇ ਤੁਸੀਂ ਵੀ ਆਪਣਾ ਬੈੱਡਰੂਮ ਡਿਜ਼ਾਈਨ ਕਰਨ ਬਾਰੇ ਸੋਚ ਰਹੇ ਹੋ ਤਾਂ ਆਪਣਾ ਇਦਾਂ ਦਾ ਡਿਜ਼ਾਈਨ ਰੱਖ ਸਕਦੇ ਹੋ ਬੈੱਡਰੂਮ ਦਾ ਵੀ। ਤੇ ਬਾਕੀ ਇੱਧਰ ਆ ਜਾਂਦੀ ਆਪਣੀ ਬਾਲਕੋਨੀ, ਇਹ ਵੀ ਤੁਸੀਂ ਦੇਖ ਸਕਦੇ ਹੋ ਪੂਰੀ ਖੁੱਲੀ ਡੁੱਲੀ ਆ। ਤੇ ਆਲੇ ਦੁਆਲੇ ਦਾ ਮਾਹੌਲ ਵੀ ਦੇਖ ਸਕਦੇ ਹੋ। ਇਹ ਕੋਠੀ ਹੈ ਜਿਹੜੀ ਤੁਹਾਨੂੰ ਵਧੀਆ ਇਲਾਕੇ ਦੇ ਵਿੱਚ ਬਣੀ ਹੋਈ ਮਿਲ ਜੂਗੀ। ਆਲੇ ਦੁਆਲੇ ਜਿਹੜੇ ਲੋਕ ਰਹਿੰਦੇ ਨੇ ਉਹ ਵੀ ਵਧੀਆ ਰਹਿੰਦੇ ਨੇ, ਪੂਰਾ ਪੋਰਸ਼ ਏਰੀਆ ਆ ਇਹ। ਬਾਕੀ ਜੇ ਤੁਸੀਂ ਵੀ ਆਪਣਾ ਪਟਿਆਲੇ ਦੇ ਵਿੱਚ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇੱਕ ਵਾਰ ਇੱਥੇ ਜ਼ਰੂਰ ਵਿਜ਼ਿਟ ਕਰਿਓ, ਬਹੁਤ ਸੋਹਣੀ ਕੋਠੀ ਆ।
ਕੋਠੀ ਹੈ ਜਿਹੜੀ ਸਾਰੀ ਮਾਡਰਨ ਤਰੀਕੇ ਦੇ ਨਾਲ ਬਣੀ ਹੋਈ ਆ। ਬਾਕੀ ਜੇਕਰ ਇਹਦੇ ਰੇਟ ਦੀ ਗੱਲ ਕਰੀਏ, 1 ਕਰੋੜ 85 ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਜੇ ਤੁਸੀਂ ਕੁਝ ਪੈਸੇ ਦੇ ਕੇ ਬਾਕੀ ਦੇ ਉੱਪਰ ਲੋਨ ਵੀ ਕਰਵਾਉਣਾ ਆ, ਉਹ ਵੀ ਇਹ ਕਰਵਾ ਕੇ ਦੇ ਦੇਣਗੇ।
ਤੇ ਜੇਕਰ ਇਸ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਸਰਹੰਦ ਰੋਡ ਦੇ ਨੇੜੇ ਅਮਨ ਬਾਗ ਪੈਂਦਾ ਹੈ, ਉੱਥੇ ਤੁਹਾਨੂੰ ਇਹ ਕੋਠੀ ਦੇਖਣ ਨੂੰ ਮਿਲ ਜੂਗੀ।
ਤੇ ਬਾਕੀ ਬਾਈ ਦਾ ਸਕਰੀਨ ਦੇ ਉੱਪਰ ਨੰਬਰ ਦਿੱਤਾ ਹੀ ਹੋਇਆ, ਤੁਸੀਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਨਕੁਆਇਰੀ ਲੈਣੀ ਆ, ਇਹਨਾਂ ਨੂੰ ਕਾਲ ਕਰ ਸਕਦੇ ਹੋ। ਤੇ ਐਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਮੈਨੂੰ ਫੋਲੋ ਜ਼ਰੂਰ ਕਰ ਲਿਓ।